ਵਨ ਨੇਸ਼ਨ ਵਨ ਇਲੈਕਸ਼ਨ, ਯਾਨੀ ਕਿ ਇੱਕ ਰਾਸ਼ਟਰ ਇੱਕ ਚੋਣ, ਇਸ ਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਪਰਵਿੰਦਰ ਸਿੰਘ, The Unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਸਵਾਗਤ ਕਰਦਾ ਅਤੇ ਮੇਰੇ ਸਹਿਯੋਗੀ ਮੇਰੇ ਨਾਲ ਰਮਨਦੀਪ ਸ਼ਰਮਾ ਮੌਜੂਦ ਨੇ। ਵਨ ਨੇਸ਼ਨ ਵਨ ਇਲੈਕਸ਼ਨ ਤੇ ਚਰਚਾ ਕਰਾਂਗੇ। ਰਮਨਦੀਪ, ਸਵਾਗਤ ਹੈ।
ਧੰਨਵਾਦ ਪ੍ਰਵਿੰਦਰ।
ਰਮਨਦੀਪ, ਇਹ ਚਰਚਾਵਾਂ ਨੇ ਕਿ ਕੇਂਦਰ ਸਰਕਾਰ ਹੈ ਜਿਹੜੀ ਆਪਣੀ ਇਸੇ ਟਰਮ ਦੇ ਵਿੱਚ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲਾਗੂ ਕਰ ਸਕਦੀ ਹੈ। ਕਿ ਵਾਕਈ ਇਹ ਲਾਗੂ ਕਰਨਾ ਸੰਭਵ ਹੋਵੇਗਾ? ਕਿਉਂਕਿ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਉਹ ਇਸ ਤੇ ਸਵਾਲ ਵੀ ਖੜੇ ਕਰਦੀਆਂ ਰਹੀਆਂ ਨੇ ਕਿ ਵਿਰੋਧੀ ਪਾਰਟੀਆਂ ਦੇ ਸਮਰਥਨ ਤੋਂ ਬਗੈਰ ਇਸ ਨੂੰ ਲਾਗੂ ਕੀਤਾ ਜਾ ਸਕਦਾ ਹੈ? ਜੇਕਰ ਲਾਗੂ ਹੋ ਜਾਂਦਾ ਹੈ ਤਾਂ ਇਸ ਦੇ ਨਾਲ ਕੀ ਪ੍ਰਭਾਵ ਹੋਣਗੇ? ਕਿੰਨਾ ਕੁ ਇਹ ਜਿਹੜਾ ਕਾਮਯਾਬ ਹੋਵੇਗਾ ਇਹ ਵਾਲਾ ਪੈਟਰਨ? ਕਿਉਂਕਿ ਬਹੁਤ ਸਾਰੇ ਉਤਰਾਅ ਚੜ੍ਹਾਅ ਵੀ ਆਉਂਦੇ ਰਹਿੰਦੇ ਨੇ ਚੋਣਾਂ ਦੇ ਮੌਕੇ। ਤੁਹਾਨੂੰ ਕੀ ਲੱਗਦਾ ਕਿ ਹੋ ਸਕਦਾ ਲਾਗੂ ਇਹ, ਜਾਂ ਫਿਰ ਇਹ ਇੱਕ ਮੀਡੀਆ ਦੇ ਸੁਰਖੀਆਂ ਦਾ ਹਿੱਸਾ ਬਣਨ ਜੋਗੀ ਖਬਰ ਰਹਿ ਗਈ ਹੈ ਇੱਕ?
ਨਹੀਂ, ਮੀਡੀਆ ਦਾ ਸੁਰਖੀਆਂ ਦਾ ਹਿੱਸਾ ਨਹੀਂ ਹੈਗਾ, ਕਿਉਂਕਿ ਜਦੋਂ ਬੀਜੇਪੀ ਦੀ ਸਰਕਾਰ ਨੇ 2014 ਦੇ ਵਿੱਚ ਆਈ ਸੀ ਤਾਂ 2019 ਦੇ ਵਿੱਚ ਇੱਕ ਉਹਨਾਂ ਨੇ ਪ੍ਰੋਮਿਸ ਕੀਤਾ। 2014 ਦੇ ਵਿੱਚ ਬਹੁਤ ਸਾਰੇ ਪ੍ਰੋਮਿਸ ਕੀਤੇ, ਜਿਨ੍ਹਾਂ ਨੂੰ ਲੈ ਕੇ ਉਹਨਾਂ ਨੇ ਬਹੁਤ ਸਾਰੇ ਵੱਡੇ ਫੈਸਲੇ ਵੀ ਲਏ ਸੀਗੇ। ਖਾਸ ਤੌਰ ਤੇ ਮੁਸਲਿਮ ਔਰਤਾਂ ਜਿਹੜਾ ਹੈਗਾ ਨਿਕਾਹ ਨੂੰ ਲੈ ਕੇ ਬਹੁਤ ਵੱਡਾ ਫੈਸਲਾ ਸੀ 2014 ਵਾਲੀ ਸਰਕਾਰ ਦੇ ਵਿੱਚ। ਤਾਂ 2019 ਵਾਲੀ ਸਰਕਾਰ ਦੇ ਵਿੱਚ ਧਾਰਾ 370 ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਅਸੀਂ ਜੰਮੂ ਕਸ਼ਮੀਰ ਦੇ ਵਿੱਚ ਧਾਰਾ 370 ਹਟਾ ਦੇਵਾਂਗੇ। ਹਾਲਾਂਕਿ ਉੱਥੇ ਉਹਨਾਂ ਨੇ ਕੇਂਦਰੀ ਸ਼ਾਸਿਤ ਪ੍ਰਦੇਸ਼ ਜਿਹੜਾ ਬਣਾ ਦਿੱਤਾ, ਸੂਬੇ ਵਾਲੇ ਜਿਹੜੇ ਹੈਗੇ ਫੈਡਰਲ ਸਾਡੀ ਗੱਲ ਹੈਗੀ ਆ, ਕਿਉਂਕਿ ਅਸੀਂ ਕਹਿੰਦੇ ਹਾਂ ਦੇਸ਼ ਨੂੰ ਯੂਨੀਅਨ ਆਫ ਸਟੇਟ ਜਿਹੜਾ ਹੈਗਾ ਕਹਿੰਦੇ ਹਾਂ, ਮਤਲਬ ਕਿ ਇੱਕ ਗੁਲਦਸਤਾ ਹੈਗਾ ਵੱਖ-ਵੱਖ ਸੂਬਿਆਂ ਦਾ। ਤਾਂ ਉਹਨੂੰ ਲੈ ਕੇ ਜਿਹੜਾ ਉਹਨਾਂ ਕਿਹਾ ਕਿ 370 ਧਾਰਾ ਅਸੀਂ ਹਟਾ ਦੇਵਾਂਗੇ, ਔਰ ਉਹਨਾਂ ਨੇ ਤਮਾਮ ਓਪੋਜੀਸ਼ਨ ਦੇ ਸਖਤ ਵਿਰੋਧ ਦੇ ਬਾਵਜੂਦ ਧਾਰਾ 370 ਨੂੰ ਜੰਮੂ ਕਸ਼ਮੀਰ ਦੇ ਵਿੱਚੋਂ ਹਟਾਇਆ। ਤਾਂ ਇਸ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਹੁਤ ਸਾਰੀਆਂ ਰੈਲੀਆਂ ਦੇ ਵਿੱਚ 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਬਹੁਤ ਸਾਰੇ ਮੌਕਿਆਂ ਤੇ ਉਹਨਾਂ ਨੇ ਇਸ ਕਿਹਾ ਕਿ ਦੇਸ਼ ਦੇ ਖਰਚੀਲੇ ਹੋਏ ਸਿਸਟਮ ਨੂੰ ਸੁਧਾਰਨ ਦੀ ਜ਼ਰੂਰਤ ਹੈਗੀ ਆ। ਇਸੇ ਕਰਕੇ ਜਿਹੜਾ ਸਾਡਾ ਅਗਲਾ ਪ੍ਰੋਗਰਾਮ ਹੈਗਾ ਵਨ ਨੇਸ਼ਨ ਵਨ ਇਲੈਕਸ਼ਨ ਹੈਗਾ, ਇਹਨੂੰ ਲੈ ਕੇ ਕੋਈ ਤਿਆਰੀ ਇੱਕੇ ਦਿਨ ਨਹੀਂ ਹੋ ਗਈ। 2008 ਦੇ ਵਿੱਚ ਇਹ ਅਜਿਹੀ ਇੱਕ ਸਟੇਟਮੈਂਟ ਲਾਲ ਕ੍ਰਿਸ਼ਨ ਅਡਵਾਨੀ ਹੋਰਾਂ ਨੂੰ ਦਿੱਤੀ ਗਈ ਸੀ ਪਾਰਲੀਮੈਂਟ ਦੇ ਵਿੱਚ ਕਿ ਦੇਸ਼ ਨੂੰ ਅਜਿਹਾ ਸਿਸਟਮ ਚਾਹੀਦਾ ਜਿਸ ਨਾਲ ਆਮ ਲੋਕਾਂ ਦਾ ਭਰੋਸਾ ਵੱਧ ਰਹੇ ਖਰਚੇ ਤੇ ਜਿਹੜਾ ਹੈਗਾ ਲੋਕ ਕਹਿ ਰਹੇ ਨੇ ਕਿ ਹਰ ਦਿਨ ਦੀਆਂ ਚੋਣਾਂ ਦੇ ਨਾਲ ਦੇਸ਼ ਦੇ ਬਹੁਤ ਸਾਰਾ ਪੈਸਾ ਅਜਾਈਂ ਚਲਿਆ ਜਾਂਦਾ, ਕਿਉਂ ਨਾ ਹੋਵੇ ਕਿ ਇੱਕ ਦੇਸ਼ ਦੇ ਵਿੱਚ ਇੱਕ ਟਾਈਮ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਹੋਣ। ਇਹ ਉਹਨਾਂ ਵੱਲੋਂ ਕਹੀ ਗਈ ਸੀ। ਇਸ ਤੋਂ ਬਾਅਦ 2018 ਦੇ ਵਿੱਚ ਜਿਹੜਾ ਹੈਗਾ, 2018 ਦੇ ਵਿੱਚ ਉਸ ਸਮੇਂ ਬੀਜੇਪੀ ਦੇ ਕੌਮੀ ਪ੍ਰਧਾਨ ਜਿਹੜੇ ਅਮਿਤ ਸ਼ਾਹ ਜੀ ਉਸ ਵੇਲੇ ਸਨ, ਉਹਨਾਂ ਨੇ ਲਾਅ ਕਮਿਸ਼ਨ ਆਫ ਇੰਡੀਆ ਨੂੰ ਜਿਹੜਾ ਹੈਗਾ ਇਹ ਇਸ ਨੂੰ ਲੈ ਕੇ ਜਿਹੜਾ ਹੈਗਾ ਸੁਝਾਅ ਵੀ ਦਿੱਤੇ ਸੀ ਕਿ ਦੇਸ਼ ਦੇ ਵਿੱਚ ਇੱਕ ਚੋਣ, ਇੱਕ ਦੇਸ਼ ਇੱਕ ਚੋਣ ਦੀ ਪ੍ਰਕਿਰਿਆ ਲਾਗੂ ਹੋ ਸਕਦੀ ਆ। ਔਰ ਇਹ ਕੋਈ ਪਹਿਲੀ ਵਾਰ ਨਹੀਂ ਪ੍ਰਵਿੰਦਰ, ਦੇਸ਼ ਦੇ ਵਿੱਚ ਜਦੋਂ 1952 ਦੀਆਂ ਚੋਣਾਂ ਹੋਈਆਂ ਸੀ ਉਦੋਂ ਦੇਸ਼ ਨੇ ਇਸੇ ਕਨਸੈਪਟ ਤੇ ਕੰਮ ਹੋਇਆ ਸੀ, ਵਿਧਾਨ ਸਭਾ ਔਰ ਲੋਕ ਸਭਾ ਚੋਣਾਂ ਨਾਲੋਂ ਨਾਲ ਹੋਈਆਂ ਸੀ। ਇਸ ਤੋਂ ਬਾਅਦ ਇਹ ਕਨਸੈਪਟ ਤਕਰੀਬਨ 67 ਤੱਕ ਚੱਲਿਆ, 57 ਚ ਹੋਈਆਂ, 62 ਚ ਹੋਈਆਂ, 67 'ਚ। ਇਹ ਕਨਸੈਪਟ ਟੁੱਟਿਆ ਕਦੋਂ?
ਇਹ ਸਭ ਤੋਂ ਵੱਡਾ ਸਵਾਲ।
ਵੱਡੀ ਗੱਲ ਹੈ ਵੀ ਇਹ ਕਨਸੈਪਟ ਦੇ ਵਿੱਚ ਫੇਰ ਬਦਲ ਕਦੋਂ ਆਏ, ਕਿਉਂਕਿ ਇਸ ਤੋਂ ਪਹਿਲਾਂ ਤਾਂ ਇਹ ਕੋਈ ਪਹਿਲੀ ਵਾਰ ਕੋਈ ਇਹ ਜਿਹੜਾ ਹੈਗਾ ਤੇ ਨਹੀਂ ਹੋ ਰਿਹਾ ਕਿ ਪਹਿਲੀ ਵਾਰ ਜਿਹੜਾ ਅਜਿਹਾ ਕੋਈ ਐਕਸਪੈਰੀਮੈਂਟ ਹੋ ਰਿਹਾ, ਇਹ ਦੇਸ਼ ਦੇ ਵਿੱਚ ਹੋਇਆ। ਮਾਫੀ ਮੰਗਣੀ ਚਾਹੀਦੀ ਉਹ ਲੋਕਾਂ ਨੂੰ ਜਿਹੜੇ ਲੋਕਾਂ ਨੇ ਇਹ ਕਨਸੈਪਟ ਨੂੰ ਤੋੜਿਆ, ਲੋਕਾਂ ਤੇ ਵਾਧੂ ਬੋਝ ਪਾਉਣ ਦਾ ਕੰਮ ਕੀਤਾ। ਇਹ ਔਨ ਰਿਕਾਰਡ ਅਸੀਂ ਕਹਿ ਰਹੇ ਹਾਂ, ਕਿਉਂਕਿ ਜਦੋਂ ਦੇਸ਼ ਦੇ ਵਿੱਚ ਇੱਕ ਚੋਣ ਹੀ ਹੋਣੀ ਹੁੰਦੀ ਹੈ ਨਾ ਲੋਕ ਸਭਾ ਵਿਧਾਨ ਸਭਾ ਦੀ, ਜਦੋਂ ਕਨਸੈਪਟ ਚੱਲ ਰਿਹਾ ਸੀ, ਕੀ ਕਾਰਨ ਹੈ ਕਿ ਜਦੋਂ ਤੁਹਾਡੀਆਂ ਸੂਬਿਆਂ ਦੇ ਵਿੱਚ ਸਰਕਾਰਾਂ ਨਹੀਂ ਬਣੀਆਂ, ਇਹ ਬੀਜੇਪੀ ਹੋਵੇ ਤੇ ਕਾਂਗਰਸ ਹੋਵੇ, ਦੋਨਾਂ ਇਸ ਤੋਂ ਮੁਨਕਰ ਨਹੀਂ ਹੋ ਸਕਦੇ, ਦੋਨਾਂ ਨੇ ਦੇਸ਼ ਦੇ ਲੋਕਾਂ ਦੇ ਨਾਲ ਧਰੋਹ ਕਮਾਇਆ ਇਸ ਗੱਲ ਨੂੰ ਲੈ ਕੇ। ਇਹ ਔਨ ਕੈਮਰਾ ਸੀ। ਜਦੋਂ 1967 ਦੇ ਵਿੱਚ ਇਹ ਕੰਮ ਚੱਲਿਆ ਤਾਂ ਬਹੁਤ ਸਾਰੇ ਸੂਬਿਆਂ ਦੇ ਵਿੱਚ ਗੈਰ ਕਾਂਗਰਸੀ ਸਰਕਾਰਾਂ ਗਠਨ ਹੋਈਆਂ ਔਰ ਵਾਰ-ਵਾਰ ਧਾਰਾ 356, ਜਿਹੜਾ ਆਰਟੀਕਲ 356 ਜਿੱਤੇ ਜ਼ਿਕਰ ਚੱਲਦਾ ਹੈ ਕਿ ਇਸ ਦੀ ਦੁਰਵਰਤੋਂ ਹੁੰਦੀ ਰਹੀ ਹੈ। ਪਿਛਲੇ ਦਿਨੀ ਪੰਜਾਬ ਦੇ ਵਿੱਚ ਵੀ ਚਰਚਾ ਸੀ ਕਿ ਮੁੱਖ ਮੰਤਰੀ ਵੱਲੋਂ ਚਰਚਾ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਦੇਸ਼ ਦੀ ਚੁਣੀ ਹੋਈ ਸਰਕਾਰ ਧਾਰਾ 356 ਦੀ ਗਲਤ ਵਰਤੋਂ ਕਰ ਸਕਦੀ ਹੈ। 356 ਦਾ ਜਿੰਨ ਹਮੇਸ਼ਾ ਜਿਹੜਾ ਭੂਤ ਸੀਗਾ ਉਹ ਬੋਤਲ ਚੋਂ ਬਾਹਰ ਆਉਂਦਾ ਰਿਹਾ ਸਮੇਂ-ਸਮੇਂ ਤੇ। ਬਹੁਤ ਸਾਰੀਆਂ ਸਰਕਾਰਾਂ ਟੁੱਟੀਆਂ। ਜਦੋਂ ਅਕਾਲੀ ਦਲ ਦੀ ਸਰਕਾਰ 1997 ਤੋਂ ਪਹਿਲਾਂ ਦੀ ਗੱਲ ਕਰਦਾ, ਕੋਈ ਸਰਕਾਰ 5 ਸਾਲ ਚੱਲੀ ਨਹੀਂ। ਕਿਸੇ ਨੂੰ 2 ਸਾਲ ਬਾਅਦ ਤੋੜਤਾ, ਕਿਸੇ ਨੂੰ 2.5 ਸਾਲ ਬਾਅਦ ਤੋੜਤਾ, ਕਿਸੇ ਨੂੰ 3 ਸਾਲ ਬਾਅਦ ਤੋੜਤਾ। ਸੂਬਿਆਂ ਦੀਆਂ ਸਰਕਾਰਾਂ ਨੂੰ ਉਹੀ ਸਰਕਾਰਾਂ ਚੱਲੀਆਂ ਜਿਹੜੀਆਂ ਕੇਂਦਰ ਦੇ ਸਾਹਮਣੇ ਨਿਵ ਕੇ ਚੱਲਦੀਆਂ ਸੀ, ਜਿਨ੍ਹਾਂ ਨੇ ਆਪਣੇ ਸੂਬਿਆਂ ਦੇ ਵੱਧ ਅਧਿਕਾਰਾਂ ਦੀ ਗੱਲ ਕਰ ਲਈ, ਜਿਨ੍ਹਾਂ ਨੇ ਫੈਡਰਲਿਜ਼ਮ ਦੀ ਗੱਲ ਕਰ ਲਈ, ਜਿਨ੍ਹਾਂ ਨੇ ਆਪਣੇ ਸੂਬੇ ਵਾਸਤੇ ਕੁਝ ਮੰਗ ਲਿਆ, ਜਿਸ ਦੀ ਪ੍ਰਧਾਨ ਮੰਤਰੀ ਨਾਲ ਨਹੀਂ ਬਣੀ ਜਾਂ ਕਿਸੇ ਨੇ ਕੇਂਦਰ ਸਾਹਮਣੇ ਗੋਡੇ ਨਹੀਂ ਟੇਕੇ, ਉਹ ਸਰਕਾਰ ਨੂੰ ਤੋੜ ਦਿੱਤਾ ਜਾਂਦਾ ਸੀ।
ਪਰ ਇਹ ਇੱਥੇ ਤਾਂ ਫਿਰ ਬੀਜੇਪੀ ਇਹ ਪੈਟਰਨ ਹੈ ਜਿਹੜਾ ਜਾਂ ਇਹ ਫਲਸਫਾ ਨਹੀਂ ਲਾਗੂ ਹੋ ਸਕਦਾ, ਕਿਉਂਕਿ ਬੀਜੇਪੀ ਤੇ ਇਲਜ਼ਾਮ ਤੇ ਹੀ ਲੱਗਦੇ ਨੇ ਕਿ ਚੁਣੀ ਹੋਈ ਸਰਕਾਰ ਨੂੰ ਤੋੜ ਦਿੰਦੇ ਨੇ। ਜੇਕਰ ਵਾਕਈ ਕੋਈ ਹੋਰ ਪਾਰਟੀ ਦੀ ਸਰਕਾਰ ਬਣਦੀ ਹੈ ਕਿਸੇ ਸੂਬੇ 'ਚ, ਤਾਂ ਫਿਰ ਇਹ ਅੱਗੇ ਕਿਵੇਂ ਕੰਟੀਨਿਊ ਹੋ ਸਕੂਗਾ?
ਬਿਲਕੁਲ ਇਹ ਇਲਜ਼ਾਮ ਕਾਂਗਰਸ ਵੀ ਇਲਜ਼ਾਮ ਤੋਂ ਮੁਕਤ ਨਹੀਂ।
ਵਿਰੋਧੀ ਪਾਰਟੀ ਦੀ ਗੱਲ।
1992-97 ਤੱਕ ਕਾਂਗਰਸ ਨੇ ਇਹ ਪੈਟਰਨ ਖੇਡੇ ਆ। ਪੰਜਾਬ ਦੇ ਵਿੱਚ ਤਾਂ ਖਾਸ ਤੌਰ ਤੇ ਖੇਡੇ। ਪੰਜਾਬ ਦੇ ਵਿੱਚ ਤਾਂ ਰਾਸ਼ਟਰਪਤੀ ਰਾਜ ਲੱਗ ਗਿਆ, 1975 ਦੀ ਐਮਰਜੈਂਸੀ ਲੱਗੀ, ਜੋ ਪੰਜਾਬ ਦੇ ਹਾਲਾਤ ਬਣੇ, ਕਾਲਾ ਦੌਰ ਪੰਜਾਬ ਨੇ ਦੇਖਿਆ, ਕਿਹਦੀ ਦੇਣ ਸੀ? ਸੈਂਟਰ ਦੀ ਸਰਕਾਰਾਂ ਦੀ ਦੇਣ ਸੀ ਪੰਜਾਬ ਨੂੰ ਬਰਬਾਦ ਕਰਨ ਦੀ। ਜੇਕਰ ਹੁਣ ਇਹ ਕਨਸੈਪਟ ਆ ਰਿਹਾ, ਦੇਸ਼ ਦੇ ਲੋਕਾਂ ਨੂੰ ਇਸ ਦਾ ਸਵਾਗਤ ਵੀ ਕਰਨਾ ਚਾਹੀਦਾ। ਨਿੱਜੀ ਤੌਰ ਤੇ ਇਹ ਸਾਡੀ ਜਿਹੜਾ ਹੈਗਾ ਮੈਂ ਆਪਦਾ ਓਪੀਨੀਅਨ ਦੇ ਰਿਹਾ ਹੈਗਾ, ਨਾ ਕਿ ਹੱਕ ਨਹੀਂ ਹੈਗਾ ਸਾਨੂੰ, ਪਰ ਜਿਹੜੀ 356 ਧਾਰਾ ਦੀ ਵਾਰੋ ਵਾਰੋ ਕਹਿੰਦੀਆਂ ਸਾਰੀਆਂ ਸੂਬਿਆਂ ਦੀਆਂ ਸਰਕਾਰਾਂ ਕਿ ਤੋੜ ਦਿੱਤੀਆਂ ਜਾਂਦੀਆਂ ਜੀ, 356 ਦੀ ਗਲਤ ਵਰਤੋਂ ਕਰ ਲਈ ਜਾਂਦੀ ਆ, ਘੱਟੋ ਘੱਟ ਉਹ ਤੋਂ ਨਿਜਾਤ ਮਿਲੇਗੀ। ਔਰ ਜਿਹੜੀ ਬੀਜੇਪੀ ਤੇ ਵੀ ਇਲਜ਼ਾਮ ਲੱਗਦੇ ਨੇ ਵੀ ਬੀਜੇਪੀ ਸਰਕਾਰ, ਚਾਹੇ ਉਹਨਾਂ ਨੇ ਇੱਕ ਕੋਸ਼ਿਸ਼ ਹਿਮਾਚਲ 'ਚ ਵੀ ਕਰਕੇ ਦੇਖ ਲਈ ਸੀ ਤੇ ਇਸੇ ਤਰੀਕੇ ਨਾਲ ਉਹਨਾਂ ਨੇ ਜਿਹੜਾ ਉੱਥੇ ਸ਼ਿਵ ਸੈਨਾ ਨਾਲ ਮਹਾਰਾਸ਼ਟਰ ਦੇ ਵਿੱਚ ਕੀਤਾ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬਿਹਾਰ ਦੇ ਵਿੱਚ ਵੀ ਕੀਤਾ ਸੀ, ਨਿਤੀਸ਼ ਨੂੰ ਕਦੇ ਇੱਧਰ ਆਲੂ ਵਾਲੀ ਗੱਲ ਕਰ ਲਈ, ਕਦੇ ਆਪਦੀ ਸਬਜ਼ੀ 'ਚ ਪਾ ਲਿਆ, ਕਦੇ ਭੱਜ ਗਏ। ਬਹੁਤ ਸਾਰੀਆਂ ਸਰਕਾਰਾਂ ਤੋੜੀਆਂ ਟੁੱਟੀਆਂ, ਇਹ ਇਲਜ਼ਾਮ ਬੀਜੇਪੀ ਤੇ ਲੱਗੇ ਕਿ ਬੀਜੇਪੀ ਘੱਟੋ ਘੱਟ ਜਦੋਂ ਹੁਣ ਨਵੇਂ ਪੈਟਰਨ ਤੇ ਗੱਲ ਹੋਵੇਗੀ, ਇੱਕ ਦੇਸ਼ ਇੱਕ ਚੋਣ ਹੋਵੇਗੀ, ਘੱਟੋ ਘੱਟ ਜਿਹੜੀ ਵੀ ਸਰਕਾਰ ਚੁਣੀ ਜਾਵੇਗੀ ਸੂਬੇ ਦੇ ਵਿੱਚ, ਜੋ ਵੀ ਮੁੱਖ ਮੰਤਰੀ, ਚਲੋ ਮੁੱਖ ਮੰਤਰੀ ਬਦਲ ਜਾਂਦੇ ਨੇ, ਮਤਲਬ ਜਿਹੜੀ ਵਿਧਾਨ ਜਿਹੜਾ ਹੈਗਾ ਉਹ ਕਮੇਟੀ ਦਾ ਜਿਹੜਾ ਹੁੰਦਾ ਉਹ ਫੈਸਲਾ ਹੁੰਦਾ ਹੈਗਾ ਕਿ ਉਹਨਾਂ ਨੇ ਕਿਹਨੂੰ ਆਪਣਾ ਲੀਡਰ ਚੁਣਨਾ ਹੈਗਾ, ਤਾਂ ਪਰ ਘੱਟੋ ਘੱਟ ਇੱਕ ਸਥਿਰ ਸਰਕਾਰ ਜਿਹੜੀ ਹੈਗੀ ਸੂਬਿਆਂ ਨੂੰ ਮਿਲੇਗੀ। ਤਾਂ ਇਹ ਕੋਈ ਸੌਖਾ ਕੰਮ ਨਹੀਂ ਹੈਗਾ ਵੀ ਆਪਾਂ ਕਹਿ ਲਈਏ ਕਿ ਸੌਖਾ ਕੰਮ ਆ। ਔਰ ਦੇਸ਼ ਦਾ ਸਭ ਤੋਂ ਵੱਡਾ, ਜੇਕਰ ਦੁਨੀਆ ਦਾ ਕੋਈ ਲੋਕਤੰਤਰੀ ਦੇਸ਼ ਹੈਗਾ ਜਿਹਦੇ ਵਿੱਚ ਸਭ ਤੋਂ ਵੱਧ ਵੋਟਰ ਹੈਗੇ ਨੇ, ਉਹ ਭਾਰਤ ਹੈਗਾ। ਪਰ ਬਦਕਿਸਮਤੀ ਹੈ ਕਿ ਭਾਰਤ ਤੋਂ ਬਿਨਾਂ ਤਿੰਨ ਦੇਸ਼ ਹੈਗੇ ਨੇ ਜਿਹੜੇ ਇਸ ਕਨਸੈਪਟ ਤੇ ਕੰਮ ਕਰਦੇ ਨੇ। ਉਹਨਾਂ ਦੇ ਵਿੱਚ ਬੈਲਜੀਅਮ ਹੈਗਾ, ਜਿਹਦੇ ਵਿੱਚ ਸਟੇਟ ਔਰ ਸੈਂਟਰ ਦੀ ਜਿਹੜੀਆਂ ਸੂਬਿਆਂ ਦੀਆਂ ਚੋਣਾਂ ਹੁੰਦੀਆਂ, ਉਹਦੇ ਵਿੱਚ ਸਵੀਡਨ ਹੈਗਾ, ਉਹਦੇ ਵਿੱਚ ਸਾਊਥ ਅਫਰੀਕਾ ਹੈਗਾ, ਚੌਥਾ ਭਾਰਤ ਦੇਸ਼ ਉਹਦੇ ਵਿੱਚ ਗਿਣਤੀ ਦੇ ਵਿੱਚ ਸ਼ਾਮਲ ਹੋ ਜਾਵੇਗਾ। ਔਰ ਇਹ ਸੰਸਦੀ ਕਮੇਟੀ ਨੇ ਜਿਹੜੀ ਹੈਗੀ ਆ ਇੱਕ ਜਿਹੜੀ ਖਰਚਿਆਂ ਵਾਲੀ ਗੱਲ ਕਰਦੇ ਆ, ਜਿਹੜੀ ਸੰਸਦੀ ਕਮੇਟੀ 2015 ਦੇ ਵਿੱਚ ਇੱਕ ਰਿਪੋਰਟ ਜਿਹੜੀ ਅੱਗੇ ਰੱਖੀ ਸੀ ਸੀਗੀ, ਰਿਪੋਰਟ ਜਿਹੜੀ 79ਵੀਂ ਰਿਪੋਰਟ ਸ਼ਾਇਦ ਸੀਗੀ ਇਹ 79 ਦੀ ਜਿਹੜੀ ਅੱਗੇ ਰਿਪੋਰਟ ਹੈ, ਉਹਦੇ ਵਿੱਚ ਕਿਹਾ ਸੀ ਕਿ ਜਿਹੜੀਆਂ ਚੋਣਾਂ 2014 ਦੇ ਵਿੱਚ ਹੋਈਆਂ ਉਹ ਤੇ ਤਕਰੀਬਨ ਤਕਰੀਬਨ 45,000 ਕਰੋੜ ਰੁਪਏ ਜਿਹੜਾ ਹੈਗਾ ਖਰਚ ਹੋਇਆ ਸੀਗਾ। ਉਸ ਸਮੇਂ ਹੋਈਆਂ ਵਿਧਾਨ ਸਭਾ ਔਰ 2000 ਨਾਲ ਨਾਲ ਜਿਹੜੀਆਂ 45,000 ਕਰੋੜ ਰੁਪਏ ਦਾ ਜਿਹੜਾ ਹੈਗਾ ਖਰਚ ਹੋਇਆ ਸੀ। ਇੰਨਾ ਖਰਚ ਜਦੋਂ ਦੇਸ਼ ਦੇ ਇੱਕ ਸਿਸਟਮ ਦੇ ਵਿੱਚ ਹੋ ਰਿਹਾ, ਤਾਂ ਜੇਕਰ ਇੱਕ ਕਨਸੈਪਟ ਲੈ ਕੇ ਆ ਰਹੇ ਤਾਂ ਮੇਰੇ ਹਿਸਾਬ ਨਾਲ ਇੱਕ ਕਨਸੈਪਟ ਤੇ ਦੂਜੀਆਂ ਪਾਰਟੀਆਂ ਕਿਸ ਤਰੀਕੇ ਰਿਐਕਟ ਕਰਦੀਆਂ ਨੇ, ਤਾਂ ਉਹ ਦੇਖਣਾ ਕਾਫੀ ਪਰਮਿੰਦਰ ਅਹਿਮ ਰਹੇਗਾ।
ਠੀਕ ਹੈ ਰਮਨਦੀਪ, ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਲਈ।
ਧੰਨਵਾਦ।
ਸੋ ਇਹ ਸਨ ਸਾਡੇ ਸਹਿਯੋਗੀ ਰਮਨਦੀਪ ਸ਼ਰਮਾ, ਜਿਨ੍ਹਾਂ ਨੇ ਵਨ ਨੇਸ਼ਨ ਵਨ ਇਲੈਕਸ਼ਨ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀ ਜਾਣਕਾਰੀ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਧੰਨਵਾਦ।